ਇੱਧਰ ਮੇਰੇ ਨਾਲ ਇੱਧਰ ਕਰ। ਹਾਂਜੀ।
ਅੱਜ ਸਾਡਾ ਭਰਾ ਇੰਦਰਪਾਲ ਗਰੇਵਾਲ, ਸੀਨੀਅਰ ਲੀਡਰ ਆਮ ਆਦਮੀ ਪਾਰਟੀ, ਇਹਨਾਂ ਦੇ ਧਰਮ ਪਤਨੀ ਹਰਪ੍ਰੀਤ ਕੌਰ ਗਰੇਵਾਲ, ਜੋ ਮੇਰੇ ਨਾਲ ਪੂਰੇ ਹਲਕੇ 'ਚ ਭੈਣਾਂ ਮਾਤਾਵਾਂ ਦੇ ਨਾਲ ਪੂਰੀ ਸੇਵਾ ਕਰ ਰਹੇ ਨੇ ਪਾਰਟੀ ਦੀ। ਸੋ ਅੱਜ ਇਹਨਾਂ ਨੇ ਪੂਰਾ ਵੂਮਨ ਡੇ ਆਪਣੇ ਘਰ ਬੁਲਾ ਕੇ ਸਾਰੀਆਂ ਭੈਣਾਂ ਨੂੰ ਹਲਕੇ ਦੀਆਂ ਤੇ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਬੁਲਾ ਕੇ, ਪੰਜਾਬ ਦੇ ਜਨਰਲ ਸੈਕਟਰੀ ਨੀਤੂ ਵੋਹਰਾ ਜੀ ਨੂੰ ਬੁਲਾ ਕੇ ਤੇ ਸਾਰੀ ਵੂਮਨ ਦਾ ਇੱਜ਼ਤ ਔਰ ਸਤਿਕਾਰ ਵਧਾਇਆ, ਪੂਰਾ ਮਾਣ ਸਨਮਾਨ ਦਿੱਤਾ ਔਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਲਈ ਮੀਟਿੰਗ ਕੀਤੀ ਔਰ ਕਾਫੀ ਸਲਾਹ ਮਸ਼ਵਰੇ ਇਹਨਾਂ ਨੇ ਕੀਤੇ। ਸੋ ਬੜੀ ਖੁਸ਼ੀ ਹੋਈ ਹੈ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਭੈਣਾਂ ਅੱਗੇ ਆ ਰਹੀਆਂ। ਸੋ ਦੋ ਹਜ਼ਾਰ ਬਾਈ 'ਚ ਵੀ ਇਹਨਾਂ ਦੀ ਦੇਣ ਹੈ, ਸਾਡੀ ਸਰਕਾਰ ਬਣੀ, ਬਹੁਤ ਵੱਡਾ ਇਹਨਾਂ ਨੇ ਜ਼ੋਰ ਲਾਇਆ ਤੇ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੀ ਵੀ ਤਿਆਰੀ ਦੇਖੋ ਜਿੱਦਾਂ ਕਰ ਰਹੀਆਂ ਤੇ ਵਿਸ਼ਵਾਸ ਨਾਲ ਕਹਿ ਸਕਦੇ ਹਾਂ ਕਿ ਕੋਈ ਹਰਾਉਣ ਵਾਲਾ ਜੰਮਿਆ ਨਹੀਂ। ਜਦੋਂ ਭੈਣਾਂ ਮਾਤਾਵਾਂ ਆਸ਼ੀਰਵਾਦ ਦੇਣ, ਅੱਗੇ ਹੋ ਕੇ ਕੰਮ ਕਰਨ ਤੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਆਪਾਂ ਲੈ ਕੇ ਅਰਵਿੰਦ ਕੇਜਰੀਵਾਲ ਦੀ ਝੋਲੀ ਪਾਵਾਂਗੇ ਜਿੱਤ ਕੇ।
ਐਮਐਲਏ ਸਾਹਿਬ, ਇੱਕ ਸਰਵੇ ਵੀ ਆਇਆ ਜਿਹਦੇ ਵਿੱਚ ਤੁਸੀਂ ਐਮਐਲਏ ਕੈਂਡੀਡੇਟ ਜਿਹੜਾ ਐਮਪੀ ਦੇ ਕੈਂਡੀਡੇਟ ਵੱਲੋਂ ਉਹ ਕਰ ਰਹੇ ਹੋ।
ਦੇਖੋ, ਮੈਂ ਸ਼ੁਰੂ ਤੋਂ ਇਹੀ ਕਹਿੰਦਾ ਹਾਂ ਕਿ ਮੈਂ ਸੇਵਾਦਾਰ ਹਾਂ ਪਾਰਟੀ ਦਾ। ਪਾਰਟੀ ਜਿੱਥੇ ਵੀ ਡਿਊਟੀ ਲਾਊਗੀ, ਅਸੀਂ ਤੇ ਸਿਪਾਹੀ ਹਾਂ, ਸੇਵਾਦਾਰ ਹਾਂ। ਜਿੱਦਾਂ ਕਿ ਜੋ ਹੁਕਮ ਹੋਏਗਾ ਪਾਰਟੀ ਦਾ, ਜੇ ਸਾਨੂੰ ਹੋ ਗਿਆ ਸਾਡੇ ਲਈ, ਜੇ ਕਿਸੇ ਹੋਰ ਭਰਾ ਲਈ ਵੀ ਹੋ ਗਿਆ ਉਹਦੇ ਲਈ ਵੀ ਦਿਨ ਰਾਤ ਇੱਕ ਕਰਕੇ ਸੀਟ ਜਿੱਤਣ ਦਾ ਮਤਲਬ ਹੈ ਫਤਿਹਗੜ੍ਹ ਸਾਹਿਬ ਦੀ ਸੀਟ ਤੇ ਲੁਧਿਆਣੇ ਦੀ ਸੀਟ ਜਿੱਤ ਕੇ ਦੋਨੇ ਸੀਟਾਂ ਦੀ ਜ਼ਿੰਮੇਵਾਰੀ ਲੈਂਦੇ ਹੋਏ ਪਾਰਟੀ ਦੀ ਝੋਲੀ ਜਿੱਤ ਕੇ ਪਾਵਾਂਗੇ।
ਇੱਕ ਹੀ ਆਮ ਤੌਰ ਤੇ ਦੇਖਿਆ ਜਾਂਦਾ ਬੱਸਾਂ ਦੇ ਵਿੱਚ ਜਿਹੜਾ ਮਹਿਲਾਵਾਂ ਨੂੰ ਜਿਹੜਾ ਟਿਕਟ ਫ੍ਰੀ ਆ ਆਧਾਰ ਕਾਰਡ ਦੇ ਜ਼ਰੀਏ। ਕੱਲ੍ਹ ਵੀ ਇੱਕ ਘਟਨਾ ਦੇਖਣ ਨੂੰ ਮਿਲੀ, ਜਿਹੜਾ ਤੁਹਾਡਾ ਮੁੰਡੀਆਂ ਪਿੰਡ ਆ, ਉੱਥੇ ਬੱਸਾਂ ਨੇ ਚੱਕਾ ਜਾਮ ਕੀਤਾ। ਇੱਕ ਆਧਾਰ ਕਾਰਡ ਇੱਕ ਬੱਚੇ ਦਾ ਅਪਡੇਟ ਨਹੀਂ ਸੀ, ਛੇ ਸਾਲ ਦੇ ਬੱਚੇ ਦਾ, ਉਹ ਜਿਹੜਾ ਕੇਸ ਆ ਮੁੰਡੀਆਂ ਚੌਂਕੀ 'ਚ ਪਹੁੰਚਿਆ ਜੀ। ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਮਹਿਲਾਵਾਂ ਦੇ ਸਨਮਾਨ ਦੀ ਗੱਲ ਆ, ਦੂਜੇ ਪਾਸੇ ਇਸ ਤਰ੍ਹਾਂ ਹੋ ਰਿਹਾ ਮਹਿਲਾਵਾਂ ਨਾਲ?
ਨਹੀਂ, ਮੇਰੇ ਧਿਆਨ 'ਚ ਤੁਸੀਂ ਅੱਜ ਲਿਆਂਦਾ, ਮੈਂ ਅੱਜ ਹੀ ਚੌਂਕੀ ਇੰਚਾਰਜ ਨੂੰ ਕਹਿ ਕੇ ਭੈਣ ਦੀ ਹੀ ਸਤਿਕਾਰ ਵਧਾਵਾਂਗੇ, ਭੈਣ ਦੇ ਹੱਕ 'ਚ ਹੀ ਸਾਰਾ ਕੰਮ ਹੋਊ। ਧੰਨਵਾਦ।
ਮਾਰਚ ਮਨਾਇਆ ਜਾਂਦਾ। ਇਸ ਦਿਨ ਸਾਨੂੰ ਵੋਟ ਦੇਣ ਦਾ ਅਧਿਕਾਰ ਮਿਲਿਆ, ਪਰ ਹਾਲੇ ਬਹੁਤ ਸਾਰੇ ਇਹੋ ਜਿਹੇ ਅਧਿਕਾਰ ਨੇ ਜਿਹੜੇ ਸਾਡੇ ਹਾਲੇ ਰਹਿੰਦੇ ਆ, ਜਿਹੜੇ ਸਾਨੂੰ ਚਾਹੀਦੇ ਨੇ ਆਪਣੇ ਅਧਿਕਾਰ। ਪਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨ ਸਾਡੇ ਮਾਨਯੋਗ ਸੀ ਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੇ ਲੇਡੀਜ਼ ਲਈ ਹਜ਼ਾਰ ਰੁਪਏ ਦੀ ਗਰੰਟੀ ਛੱਡ ਕੇ ਉਸ ਤੋਂ ਪਹਿਲਾਂ ਬਜਟ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਦੱਸੀਆਂ, ਮੈਂ ਤੁਹਾਨੂੰ ਉਹ ਦੱਸਣਾ ਚਾਹੁੰਦੀ ਹਾਂ। ਜਿੱਦਾਂ ਬਿਜਲੀ ਦੇ ਬਿੱਲ ਸਾਡੇ ਫ੍ਰੀ ਹੋਏ, ਹਜ਼ਾਰ ਰੁਪਏ ਤੋਂ ਕਈ ਉੱਪਰ ਸਾਡੇ ਬਜਟ ਘਟੇ ਨੇ। ਉਸ ਤੋਂ ਬਾਅਦ ਮੁਹੱਲਾ ਕਲੀਨਿਕ ਨੇ, ਜਿੰਨੇ ਕੁ ਵੀ ਅਸੀਂ ਹਸਪੀਟਲਾਂ ਦੇ ਬਿੱਲ ਭਰਦੇ ਸੀਗੇ, ਨਜਾਇਜ਼ ਟੈਸਟਾਂ ਦੇ ਬਿੱਲ ਭਰਦੇ ਸੀਗੇ, ਅਨਨੈਸੈਸਰੀ ਆਪਰੇਟ ਸਾਡੇ ਕੀਤੇ ਜਾਂਦੇ ਸੀਗੇ, ਉਹ ਕਿੱਥੇ ਨਾ ਕਿੱਥੇ ਸਾਨੂੰ ਇੱਕ ਰਾਹਤ ਮਿਲੀ ਹੈ। ਇਹ ਬਜਟ ਜਿਹੜਾ ਲੇਡੀਜ਼ ਦੇ ਨਾਲ ਹੀ ਚੱਲਦਾ, ਕਿਉਂਕਿ ਆਦਮੀ ਤਾਂ ਸਿਰਫ ਪੈਸੇ ਕਮਾ ਸਕਦੇ ਆ। ਉਸ ਤੋਂ ਬਾਅਦ ਜਿਹੜੇ ਸਕੂਲਸ ਹੈ, ਅਸੀਂ ਆਪਣਾ ਇੱਕ ਤਿਹਾਈ ਹਿੱਸਾ ਸਕੂਲਾਂ ਨੂੰ ਦਿੰਦੇ ਸੀਗੇ। ਜਿੰਨਾ ਵੀ ਅਸੀਂ ਕਮਾਉਂਦੇ, ਉਹਦਾ ਇੱਕ ਤਿਹਾਈ ਹਿੱਸਾ ਸਾਡਾ ਸਕੂਲਾਂ ਵਿੱਚ ਚਲਾ ਜਾਂਦਾ ਸੀਗਾ। ਮਿਡਲ ਕਲਾਸ ਸਕੂਲਾਂ ਦੀ ਫੀਸਾਂ ਭਰਦੇ ਭਰਦੇ, ਕਿਤਾਬਾਂ ਦਾ ਬੋਝ ਲੈਂਦੇ ਲੈਂਦੇ ਕਿੱਥੇ ਬੱਚਿਆਂ ਨੂੰ ਕੁਛ ਬਣਾਉਂਦੇ ਬਣਾਉਂਦੇ ਆਪ ਕਰਜ਼ਾਈ ਹੋ ਜਾਂਦਾ ਸੀ। ਉਹ ਕਿਤੇ ਨਾ ਕਿਤੇ ਅੱਜ ਬੰਦ ਹੋ ਲੁਧਿਆਣੇ ਬਣੇ ਆ। ਉਸ ਤੋਂ ਬਾਅਦ ਬਿਜਲੀ ਫ੍ਰੀ, ਬੱਸਾਂ ਫ੍ਰੀ, ਹੋਰ ਵੀ ਇਹੋ ਜਿਹੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਮਾਨ ਸਰਕਾਰ ਨੇ ਅੱਜ ਸਾਡੇ ਮਹਿਲਾਵਾਂ ਨੂੰ ਜਿਹੜਾ ਮਾਣ ਬਖਸ਼ਿਆ, ਉਹਦੇ ਲਈ ਮੇਰੇ ਵੱਲੋਂ ਔਰ ਮੇਰੀ ਪੂਰੀ ਟੀਮ ਵੱਲੋਂ ਮਾਨ ਸਰਕਾਰ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਤੇ ਅੱਜ ਕਿਤੇ ਨਾ ਕਿਤੇ ਸਾਡੇ ਆਦਮੀਆਂ ਦੀ ਕਮਾਈ ਚਾਹੇ ਹੋਈ ਹੈ, ਪਰ ਸਾਡੇ ਖਰਚੇ ਬਹੁਤ ਘੱਟੇ ਆ। ਉਹ ਪੈਸਾ ਅਸੀਂ ਆਪਣੇ ਬੱਚਿਆਂ ਲਈ ਕਿਤੇ ਸੇਵ ਕਰਕੇ ਕਿਤੇ ਲਾ ਸਕਦੇ ਹਾਂ।
ਮਹਿਲਾਵਾਂ ਲਈ ਆਏ ਦਿਨ ਬੱਸਾਂ ਦੇ ਵਿੱਚ ਜੋ ਵਾਪਰਦਾ, ਇਸ ਤਰ੍ਹਾਂ ਤੁਹਾਡੇ ਨਾਲ ਵੀ ਘਟਨਾ ਹੋਈ ਕੱਲ੍ਹ ਫਿਰ ਇੱਕ।
ਜਿਹੜਾ ਵੀ ਬੱਸ ਡਰਾਈਵਰ, ਪੀ ਆਰ ਟੀ ਸੀ ਦੀਆਂ ਬਹੁਤ ਸ਼ਿਕਾਇਤਾਂ ਸਾਡੇ ਵੱਲ ਵੀ ਆਈਆਂ, ਪਰ ਉਹਨਾਂ ਨੂੰ ਅਸੀਂ ਆਪਣੇ ਹੰਡਾਣਾ ਸਾਹਿਬ ਤੇ ਆਪਣੇ ਲਾਲਜੀਤ ਭੁੱਲਰ ਜੀ ਜਿਹੜੇ ਟਰਾਂਸਪੋਰਟ ਮਿਨਿਸਟਰ ਨੇ, ਉਹਨਾਂ ਤੱਕ ਪਹੁੰਚਾਈਆਂ ਨੇ। ਬਹੁਤ ਜਲਦ ਉਹਨਾਂ ਤੇ ਬਹੁਤ ਸਟ੍ਰਿਕਟਲੀ ਐਕਸ਼ਨ ਲਿੱਤਾ ਜਾਏਗਾ। ਮੈਂ ਖੁਦ ਜਾ ਕੇ ਉਹਨਾਂ ਨੂੰ ਲੈਟਰ ਹੈਡ ਦਿੱਤੇ ਨੇ, ਤੇ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਇਹੋ ਜਿਹੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ ਮੇਰੀ ਭੈਣਾਂ ਨੂੰ।
ਮੈਂ ਅੱਜ ਦੇ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਠ ਮਾਰਚ ਨੂੰ ਕੌਮਾਂਤਰੀ ਔਰਤ ਦਿਵਸ ਮਨਾਇਆ ਜਾਂਦਾ ਹੈ, ਤੇ ਇਸੇ ਸਬੰਧ ਵਿੱਚ ਅੱਜ ਸਾਡੇ ਮੈਡਮ ਹਰਪ੍ਰੀਤ ਗਰੇਵਾਲ ਜੀ, ਇਹਨਾਂ ਨੇ ਹਲਕਾ ਸਾਹਨੇਵਾਲ ਦੇ ਵਿੱਚ ਔਰਤ ਦਿਵਸ ਮਨਾਉਣ ਦਾ ਅੱਜ ਉਪਰਾਲਾ ਕੀਤਾ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਇੱਕ ਛੱਤ ਦੇ ਥੱਲੇ ਸਾਰੀਆਂ ਭੈਣਾਂ ਨੂੰ ਇਕੱਠੇ ਕੀਤਾ ਤੇ ਸਾਰੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਅੱਜ ਆਪਣੇ ਜਿਹੜੇ ਵਿਚਾਰ ਨੇ ਉਹ ਵੀ ਸਾਂਝੇ ਕੀਤੇ ਨੇ ਤੇ ਅੱਜ ਦੇ ਇਸ ਦਿਨ ਦੀ ਜਿਹੜੀ ਖੁਸ਼ੀ ਆ ਉਹਨੂੰ ਵੀ ਮਨਾਇਆ ਏ। ਵੈਸੇ ਤਾਂ ਜਿਹੜਾ ਔਰਤ ਦਾ ਦਿਨ ਆ ਉਹ ਹਰ ਰੋਜ਼ ਹੀ ਹੁੰਦਾ ਏ, ਕਿਉਂਕਿ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਔਰਤ ਦੇ ਜ਼ਰੀਏ ਹੀ ਜਿਹੜਾ ਘਰ ਆ ਤੇ ਸਮਾਜ ਆ ਉਹ ਚੱਲਦਾ ਏ ਤੇ ਉਹ ਆਪਣੀ ਭੂਮਿਕਾ ਨਿਭਾਉਂਦੀਆਂ ਨੇ। ਇਸੇ ਤਰ੍ਹਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਔਰਤਾਂ ਨੂੰ ਵੀ ਕਿ ਜਿਹੜਾ ਉਹਨਾਂ ਦਾ ਸਮਾਜ ਦੇ ਵਿੱਚ ਵਿਚਰਨਾ ਏ, ਉਹ ਵਿਚਰਨ ਦੇ ਨਾਲ ਹੀ ਸਮਾਜ ਦੇ ਵਿੱਚ ਵੱਡਾ ਉਹ ਯੋਗਦਾਨ ਪਾਉਂਦੀਆਂ ਨੇ। ਸਮਾਜ ਨੂੰ ਇੱਕ ਚੰਗੀ ਲੀਹ ਤੇ ਲੈ ਕੇ ਜਾਣ ਦੇ ਲਈ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਇਸੇ ਲਈ ਮੈਂ ਸਾਰੀਆਂ ਭੈਣਾਂ ਨੂੰ ਇਹ ਕਹੂੰਗੀ ਕਿ ਆਪਣੀਆਂ ਧੀਆਂ ਨੂੰ ਇਸੇ ਤਰੀਕੇ ਮਜ਼ਬੂਤ ਕਰੋ, ਉਹਨਾਂ ਦੇ ਹੌਸਲੇ ਬੁਲੰਦ ਕਰੋ ਕਿ ਉਹ ਸਮਾਜ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦੀ ਕੋਈ ਕੁਰੀਤੀਆਂ ਨੇ ਜਾਂ ਬੁਰਾਈਆਂ ਨੇ ਉਹਨਾਂ ਨੂੰ ਨੱਪਣ ਦੇ ਲਈ ਨਿਧੜਕ ਹੋ ਕੇ ਸਮਾਜ ਦੇ ਵਿੱਚ ਵਿਚਰ ਸਕਣ। ਅੱਜ ਦੀ ਲੋੜ ਆ ਕਿ ਸਮਾਜ ਦੀ ਜਿਹੜੀ ਔਰਤ ਆ ਉਹ ਜਾਗਰੂਕ ਹੋ ਕੇ ਸਮਾਜ ਦੇ ਵਿੱਚ ਵਿਚਰੇ। ਜਿਹੜੀ ਲੁਧਿਆਣਾ ਦਿਹਾਤੀ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਭੈਣਾਂ ਦੇ ਲਈ, ਸਾਡੀਆਂ ਭੈਣਾਂ ਬਹੁਤ ਹੀ ਉਤਸ਼ਾਹ ਦੇ ਨਾਲ, ਲੁਧਿਆਣਾ ਦਿਹਾਤੀ ਦੀਆਂ ਜਿਹੜੀਆਂ ਭੈਣਾਂ ਨੇ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਨਾਲ ਜੁੜੀਆਂ ਹੋਈਆਂ ਭੈਣਾਂ ਨੇ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਮਿਸ਼ਨ ਆਫ ਫਤਿਹ ਕੀਤਾ ਸੀ, ਤੇ ਤੁਹਾਨੂੰ ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਉਣ ਵਾਲੇ ਜਿਹੜੇ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਵੀ ਇਹ ਸਾਰੀਆਂ ਭੈਣਾਂ ਪਹਿਲਾਂ ਨਾਲੋਂ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਣਗੀਆਂ ਤੇ ਇਸ ਮਿਸ਼ਨ ਨੂੰ ਫਤਿਹ ਕਰਨਗੀਆਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਭੈਣਾਂ ਨੂੰ ਵੂਮਨ ਡੇ ਦੀ ਬਹੁਤ ਵਧਾਈ ਦਿੰਦੀ ਹਾਂ ਅਤੇ ਸਾਡੇ ਚੀਫ ਗੈਸਟ ਮੈਡਮ ਨੀਤੂ ਵੋਹਰਾ ਜੀ ਨੇ, ਜੋ ਪੰਜਾਬ ਦੇ ਸੈਕਟਰੀ ਨੇ, ਜਨਰਲ ਸੈਕਟਰੀ, ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਅੰਮ੍ਰਿਤਾ ਪੁਰੀ ਜੀ ਨੇ ਅਤੇ ਮੇਰੇ ਹੋਰ ਸਾਰੀਆਂ ਭੈਣਾਂ ਜਿਹਨੇ ਇੱਥੇ ਪਹੁੰਚੇ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇਸ ਮੇਰੇ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਆਏ ਨੇ, ਸ਼ਮੂਲੀਅਤ ਉਹਨਾਂ ਨੇ ਕੀਤੀ ਹੈ, ਅਤੇ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਭੈਣਾਂ ਨੂੰ ਇਹੀ ਕਹਾਂਗੀ ਕਿ ਸਭ ਤੋਂ ਵੱਧ ਆਪਣੇ ਪਰਿਵਾਰ ਨੂੰ ਸਾਂਭੋ, ਆਪਣੇ ਸੱਸ ਸਹੁਰੇ ਨੂੰ ਸਾਂਭੋ, ਆਪਣੇ ਬੱਚਿਆਂ ਨੂੰ ਸਾਂਭੋ, ਅਤੇ ਪਹਿਲੀ ਆਪਣੇ ਪਰਿਵਾਰ ਦੀ ਹੁੰਦੀ ਹੈ, ਉਹਦੇ ਬਾਅਦ ਫਿਰ ਆਪਾਂ ਪਾਰਟੀ ਵਿੱਚ ਵੀ ਵਧੀਆ ਵਧੀਆ ਕੰਮ ਕਰੀਏ। ਧੰਨਵਾਦ ਜੀ।
ਭੈਣਾਂ ਨੂੰ ਮਹਿਲਾ ਦਿਵਸ ਦੀ ਅੱਠ ਮਾਰਚ ਦੀ ਸਾਰੀਆਂ ਭੈਣਾਂ ਨੂੰ ਵਧਾਈ ਦਿੰਦੀ ਹਾਂ। ਸੋ ਆਏ ਹੋਏ ਸਾਡੇ ਚੀਫ ਗੈਸਟ ਨੀਤੂ ਵੋਹਰਾ ਜੀ, ਮੈਡਮ ਅੰਮ੍ਰਿਤਪੁਰੀ ਜੀ ਤੇ ਅਲਕਾ ਮੈਡਮ ਜੀ, ਤੇ ਜੋ ਸਾਡਾ ਪ੍ਰੋਗਰਾਮ ਰੱਖਿਆ ਹੋਇਆ ਸੀ ਮੈਡਮ ਹਰਪ੍ਰੀਤ ਕੌਰ ਗਰੇਵਾਲ ਜੀ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ, ਉਸ ਵਿੱਚ ਸਾਰਾ ਬਹੁਤ ਭੈਣਾਂ ਦਾ ਇਕੱਠ ਹੋਇਆ। ਸੋ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜੋ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖਿਆ ਰੱਖਿਆ ਸਾਡੀਆਂ ਸਾਰੀਆਂ ਭੈਣਾਂ ਇਸ ਸਮੇਂ ਤੇ ਪਹੁੰਚੀਆਂ ਸੋ ਇਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕੀਤਾ। ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਮਹਿਲਾ ਦਿਵਸ।
ਖਾਨੇਵਾਲ ਦੀ ਜ਼ਿੰਮੇਵਾਰੀ ਮਿਲੀ ਆ, ਕੀ ਕਹਿਣਾ ਚਾਹੁੰਦੇ?
ਬਸ ਮੈਂ ਪਹਿਲੇ ਵੀ ਐਕਟਿਵ ਸੀਗੀ ਤੇ ਮੈਂ ਹੋਰ ਵੀ ਅੱਗੇ ਹੋਰ ਟੀਮਾਂ ਨੂੰ ਲੈ ਕੇ ਬਹੁਤ ਐਕਟਿਵ ਹਾਂ ਕਿ ਮੈਂ ਮੀਟਿੰਗਾਂ ਰਖਾਈਆਂ ਹੋਈਆਂ ਨੇ, ਮੈਡਮ ਅੰਮ੍ਰਿਤਪੁਰੀ ਜੀ ਰਖਾ ਰਹੇ ਨੇ ਹਰ ਥਾਂ ਤੇ ਮੀਟਿੰਗ, ਤੇ ਮੈਂ ਆਪਣੀਆਂ ਭੈਣਾਂ ਨੂੰ ਲੈ ਕੇ ਚੱਲ ਰਹੀ ਹਾਂ ਨਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਬਹੁਤ ਸਾਰੀਆਂ ਭੈਣਾਂ ਨੂੰ ਆਪਦੀ ਪਾਰਟੀ ਨਾਲ ਜੋੜਾਂਗੀ, ਜੁੜੀਆਂ ਹੋਈਆਂ ਵੀ ਨੇ ਤੇ ਹੋਰ ਵੀ ਜੋੜਾਂਗੀ, ਤੇ ਮੈਂ ਇਸ ਜ਼ਿੰਮੇਵਾਰੀ ਨੂੰ ਤਨ ਮਨ ਨਾਲ ਨਿਭਾਵਾਂਗੀ।
ਧੰਨਵਾਦ ਕਰਦੀ ਹਾਂ ਇੱਥੇ ਆਏ ਨੂੰ। ਮੈਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਬਸ ਇਹੀ ਕਹੂੰਗੀ ਕਿ ਇਹ ਸਰਕਾਰ ਜਿਹੜੀ ਸਾਡੀ ਆਮ ਪਾਰਟੀ ਸਰਕਾਰ ਆਈ ਹੈ, ਪਹਿਲਾਂ ਬਹੁਤ ਸਰਕਾਰਾਂ ਆਈਆਂ ਔਰ ਚਲੀ ਗਈਆਂ। ਇਹ ਪਹਿਲੀ ਸਰਕਾਰ ਹੈ ਜਿਹਨੇ ਲੇਡੀਜ਼ਾਂ ਵਾਸਤੇ ਬਹੁਤ ਕੁਝ ਸੋਚਿਆ, ਬਹੁਤ ਕੁਝ ਕਰਕੇ ਦਿਖਾ ਰਹੀ ਹੈ। ਹੁਣ ਤੱਕ ਦੀ ਜਿਹੜੀ ਉਹਨਾਂ ਨੇ ਨੀਤੀਆਂ, ਜਿਹੜੀ ਉਹਨਾਂ ਨੇ ਸ਼ਰਤਾਂ ਦਿੱਤੀਆਂ ਸੀਗੀਆਂ, ਪੂਰੀਆਂ ਕੀਤੀਆਂ ਨੇ। ਜਿਹੜੀ ਅੱਗੇ ਵੀ ਕਰ ਰਹੇ ਨੇ, ਜਿਹੜੀ ਰਹਿ ਗਈਆਂ ਨੇ ਉਹ ਵੀ ਕਰਨਗੇ। ਕਿ ਜੋ ਵੀ ਕੁਝ ਕਰ ਰਹੀ ਹੈ ਉਹ ਲੇਡੀਜ਼ਾਂ ਵਾਸਤੇ ਜ਼ਿਆਦਾ ਕਰ ਰਹੀ ਹੈ, ਉਹ ਬਿਜਲੀ ਦੇ ਬਿੱਲ ਲੈ ਲਓ, ਬੱਸ ਯਾਤਰਾ ਲੈ ਲਓ, ਕੁਛ ਵੀ ਲੈ ਲਓ। ਕਿਉਂਕਿ ਜੇ ਦੀਦੀ ਨੇ ਦੱਸਿਆ ਸਾਨੂੰ ਕਿ ਆਪਣੇ ਹਸਬੈਂਡ ਦੀ ਕਮਾਈ ਵਿੱਚੋਂ ਕੁਛ ਨਾ ਕੁਛ ਹਿੱਸਾ ਅਸੀਂ ਬਚਾ ਹੀ ਰਹੇ ਹਾਂ, ਉਜਾੜ ਨਹੀਂ ਰਹੇ। ਕਿਉਂਕਿ ਤਿੰਨ ਤਿੰਨ ਚਾਰ ਚਾਰ ਹਜ਼ਾਰ ਤੋਂ ਥੱਲੇ ਕਿਸੇ ਦੇ ਮੈਨੂੰ ਲੱਗਦਾ ਨਹੀਂ ਬਿੱਲ ਆਉਂਦਾ ਸੀ। ਅੱਜ ਅਸੀਂ ਉਹ ਸਾਰਾ ਬਿੱਲ ਸਾਨੂੰ ਬਚ ਰਿਹਾ, ਪੈਸੇ ਬਚ ਰਹੇ ਨੇ। ਇਹ ਜਿਹੜੀ ਸਰਕਾਰ ਹੈ ਇਹਨੇ ਸਾਨੂੰ ਲੇਡੀਜ਼ ਨੂੰ ਅੱਗੇ ਰੱਖਿਆ। ਇਸ ਲਈ ਅੱਜ ਅਸੀਂ ਜਿਹੜੇ ਇਕੱਠੇ ਹੋਏ ਨੇ ਦੀਦੀ ਦੇ ਘਰੇ, ਦੀਦੀ ਨੇ ਵੂਮਨ ਡੇ ਕੱਲ੍ਹ ਸਾਡਾ ਕੱਲ੍ਹ ਸੀ, ਅਸੀਂ ਕੱਲ੍ਹ ਇਸ ਕਰਕੇ ਨਹੀਂ ਬਣਾਇਆ ਕਿਉਂਕਿ ਸ਼ਿਵਰਾਤਰੀ ਦਾ ਤਿਉਹਾਰ ਸੀ ਅਤੇ ਕੋਈ ਜੁੜਨੀ ਨਹੀਂ ਸੀ ਭੈਣਾਂ, ਸਭ ਦੇ ਘਰੇ ਆਪਣਾ ਆਪਣਾ ਫੈਸਟੀਵਲ ਸੀ, ਸਭ ਨੇ ਮੰਦਰ ਜਾਣਾ ਸੀਗਾ। ਇਸ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਨੇ। ਇਸ ਕਰਕੇ ਅਸੀਂ ਦੀਦੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ। ਔਰ ਜਿਹੜਾ ਵੀ ਅਸੀਂ ਵੂਮਨ ਡੇ ਮਨਾ ਰਹੇ ਹਾਂ, ਅਸੀਂ ਬਸ ਇਹੀ ਕਵਾਂਗੇ ਅਸੀਂ ਇੰਜੋਏ ਵੀ ਕਰ ਰਹੇ ਹਾਂ, ਵੂਮਨ ਡੇ ਵੀ ਮਨਾ ਰਹੇ ਹਾਂ। ਨਾਰੀ ਸ਼ਕਤੀ ਜਿੰਦਾਬਾਦ।